Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਓੰਕਾਰ ਅਸ਼ਟਪਦੀਆ ਮਹੱਲਾ ਪਹਿਲਾ। ਅੰਨ ਕੋ ਮਤੀ ਦੇ ਚਲੈ ਮਾਇਆ ਕਾ ਵਾਪਾਰ। ਭਾਵ ਅਰਥ, ਹੋਰਨਾਂ ਨੂੰ ਮੱਤਾ ਦਿੰਦੇ ਹਨ ਪਰ ਆਪ ਮਾਇਆ ਦਾ ਵਿਹਾਰ ਹੀ ਕਰਦੇ ਰਹਿੰਦੇ ਨੇ। ਸਾਖੀ। ਇੱਕ ਪੰਡਤ ਜੀ ਬੜੇ ਵਿਦਵਾਨ, ਸਦੀਵ ਹੀ katha ਕਰਦੇ ਹੁੰਦੇ ਸਨ ਤੇ ਸਦਾ ਹੀ ਉਪਦੇਸ਼ ਕਰਦੇ ਕਿ ਗਊ ਨੂੰ ਸੋਟਾ ਮਾਰਨਾ ਜਾਂ ਡੰਡਾ ਮਾਰਨਾ ਬਹੁਤ ਹੀ ਵੱਡਾ ਪਾਪ ਹੈ। ਕਰਤਾਰ ਦੀ ਮਰਜ਼ੀ ਨਾਲ ਇੱਕ ਦਿਨ ਪੂਰਨਮਾਸ਼ੀ ਵਾਲੇ ਦਿਨ ਸ੍ਰੀ ਦਰਬਾਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਉਹ ਬੜੀਆਂ ਉੱਚੀਆਂ ਵੱਡੀਆਂ ਸੁਰੀਲੀਆਂ ਸੁਰਾਂ ਦੇ ਨਾਲ katha ਕਰ ਰਹੇ ਸਨ ਤੇ ਬਹੁਤ ਸਾਰੇ ਸਰੋਤੇ ਇਸਤਰੀਆਂ, ਪੁਰਖ, ਮੇਵੇ, ਫਲ ਫੁੱਲ, ਆਟਾ, ਘਿਓ ਆਦਿਕ ਲਿਆ ਕੇ ਪੰਡਤ ਜੀ ਅੱਗੇ ਰੱਖ ਕੇ ਮੱਥੇ ਟੇਕ ਕੇ ਬੈਠਦੇ ਜਾਂਦੇ ਸਨ। ਬਹੁਤ ਸਾਰਾ ਢੇਰ ਕੇਲਿਆਂ ਦਾ ਅੱਗੇ ਲੱਗਾ ਹੋਇਆ ਸੀ। ਇੱਕ ਗਊ ਮਾਤਾ ਵੱਡੇ ਬੇਗ ਨਾਲ ਆਈ ਤੇ ਸੰਗਤ ਦੇ ਵਿੱਚ ਦੀ ਲੰਘ ਕੇ ਐਨ ਕੇਲਿਆਂ ਦੇ ਪਾਸ ਬੈਠ ਗਈ, ਪਰ ਪੰਡਤ ਜੀ ਅਜੇ ਬਗਲ ਸਮਾਧੀ ਖੂਬ ਮਜ਼ੇ ਨਾਲ ਗੱਪਾਂ ਛੱਡ ਰਹੇ ਸਨ। ਲੋਕਾਂ ਨੇ ਗਊ ਮਾਤਾ ਨੂੰ ਕੁਝ ਨਾ ਕਿਹਾ ਤੇ ਪੰਡਤ ਜੀ ਦਾ ਉਪਦੇਸ਼ ਜਾਣ ਕੇ ਨਾ ਹਟਾਇਆ। ਪਰ ਜਿਸ ਵੇਲੇ ਗਊ ਮਾਤਾ ਕਿਰਪਾ ਕਰਦੀ ਕਰਦੀ ਜਰਾ ਕੁ ਅੱਗੇ ਵਧੀ ਤਾਂ ਪੰਡਤ ਜੀ ਨੂੰ ਖਬਰ ਲੱਗੀ। ਫਿਰ ਕੀ ਸੀ, ਅਗਨੀ ਰੂਪ ਹੋ ਗਏ ਪੰਡਤ ਜੀ ਤੇ ਉਸੇ ਵੇਲੇ ਹੀ ਪੁਸਤਕ ਦੇ ਹੇਠ ਜਿਹੜੀ ਚੌਂਕੀ ਸੀ ਕੱਢ ਕੇ ਵਗਾਹ ਮਾਰੀ ਤੇ ਹਾਲ ਹਾਲ ਕਰਕੇ ਗਊ ਮਾਤਾ ਨੂੰ ਕੱਢ ਦਿੱਤਾ। ਲੋਕਾਂ ਨੇ ਕਿਹਾ ਕਿ ਮਹਾਰਾਜ ਜੀ, ਦਇਆ ਕਰੋ, ਖਿਮਾ ਕਰੋ, ਇਸ ਗਊ ਨੇ ਕੀ ਵਿਗਾੜਿਆ ਹੈ, ਦਇਆ ਕਰੋ। ਤੁਸੀਂ ਰੋਜ਼ ਜੋ ਗਊ ਨੂੰ ਮਾਰਨ ਵੱਲੋਂ ਵਰਜਦੇ ਸੋ, ਅੱਜ ਕੀ ਹੋਇਆ? ਤੁਹਾਡਾ ਗਊ ਨੇ ਕੁਝ ਨਹੀਂ ਵਿਗਾੜਿਆ, ਖਾ ਗਈ ਹੈ ਤਾਂ ਕੇਲੇ ਹੀ ਖਾ ਗਈ ਹੈ, ਆਪ ਨੂੰ ਇੰਨਾ ਗੁੱਸਾ ਨਹੀਂ ਚਾਹੀਦਾ। ਪੰਡਤ ਜੀ ਨੇ ਕ੍ਰੋਧ ਭਰੀ ਰਸਨਾ ਦੁਆਰਾ ਆਖਿਆ ਕਿ ਮੈਂ ਲੋਕਾਂ ਨੂੰ ਉਪਦੇਸ਼ ਕਰਦਾ ਹਾਂ, ਆਪਣੇ ਵਾਸਤੇ ਤਾਂ ਨਹੀਂ। ਮੇਰੀ ਉਪਜੀਵਿਕਾ ਖਾ ਗਈ ਹੈ, ਮੇਰਾ ਬਾਲ ਬੱਚਾ ਇਸ ਦੀ ਜਾਨ ਨੂੰ ਰੋਵੇਗਾ। ਇਸ saakhi ਦਾ ਭਾਵ ਹੈ ਸੰਗਤ ਜੀ, ਕਈ ਪੰਡਤ ਤੇ ਗੁਣੀ ਗਿਆਨੀ ਜਾਂ ਭਾਈ ਉਪਦੇਸ਼ਕ ਸਾਹਿਬਾਂ ਦੂਸਰਿਆਂ ਵਾਸਤੇ ਉਪਦੇਸ਼ ਕਰਦੇ ਹਨ, ਪਰ ਆਪਣੇ ਵਾਸਤੇ ਨਹੀਂ ਕਰਦੇ, ਭਾਵ ਉਸ ਤੇ ਅਮਲ ਨਹੀਂ ਕਰਦੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।